ਅੱਜ ਤੱਕ ਤੁਸੀਂ ਕਿਸ਼ਤਾਂ ਤੇ ਟੀਵੀ, ਫਰਿੱਜ, ਏਸੀ ਲਏ ਹੋਣਗੇ, ਪਰ ਅੱਜ ਆਪਾਂ ਤੁਹਾਨੂੰ ਲੁਧਿਆਣੇ ਸ਼ਹਿਰ ਦੇ ਵਿੱਚੋਂ ਕਿਸ਼ਤਾਂ ਤੇ ਕੱਪੜਾ ਦਵਾ ਕੇ ਤੁਹਾਡਾ ਬਿਜ਼ਨਸ ਜਿਹੜਾ ਸ਼ੁਰੂ ਕਰਵਾ ਦੇਣਾ। ਤੁਸੀਂ ਪਹੁੰਚਣਾ ਘੰਟਾ ਘਰ ਤੋਂ ਸੁਸਾਇਟੀ ਪਲਾਜ਼ਾ ਦੇ ਨਾਲ ਮਾਧਵ ਟੈਕਸਟਾਈਲ ਤੇ। ਆਜੋ ਸਾਰੀ ਆਪਾਂ ਗੱਲਬਾਤ ਕਰਦੇ ਹਾਂ। ਇਹ ਰੀਲ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਭਾਜੀ, ਮੈਂ ਸੁਣਿਆ ਤੁਸੀਂ ਕਿਸ਼ਤਾਂ ਤੇ ਕੱਪੜਾ ਦੇ ਰਹੇ ਹੋ।
ਬਿਲਕੁਲ ਸਹੀ ਸੁਣਿਆ ਜੀ, ਬਿਲਕੁਲ ਕਿਸ਼ਤਾਂ ਤੇ ਕੱਪੜਾ ਦਿੰਨੇ ਆ।
ਹਾਂਜੀ,
ਚੈੱਕ ਕਰੋ ਡਿਜ਼ਾਈਨ, 500 ਦੇ 5 ਸੂਟ ਦਵਾਂਗੇ।
ਓਕੇ। ਲਓ ਜੀ, 500 ਦੇ 5 ਸੂਟ।
500 ਦੇ 5 ਸੂਟ, ਚੈੱਕ ਕਰੋ ਡਿਜ਼ਾਈਨ ਇੱਕ ਤੋਂ ਇੱਕ ਹੈ, ਪਰ ਮਿਲਣੇ ਉਹਨਾਂ ਨੂੰ ਆ ਜਿਹੜਾ ਚੱਲਦੀ ਵੀਡੀਓ ਨੂੰ ਕਰੂਗਾ ਸ਼ੇਅਰ ਤੇ ਸੋਹਣੇ ਸੋਹਣੇ ਕਰੂਗਾ ਕਮੈਂਟ।
ਠੀਕ ਆ ਜੀ, ਠੀਕ ਆ ਜੀ।
ਤੇ ਚੈੱਕ ਕਰੋ, ਬਜਾਜ ਕਾਰਡ ਤੇ ਦਿੰਨੇ ਕਿਸ਼ਤਾਂ ਤੇ ਕੱਪੜਾ।
ਲਓ ਜੀ, ਬਜਾਜ ਕਾਰਡ ਤੇ।
500 ਵਾਲਾ ਸੂਟ ਦਵਾਂਗੇ ਤੁਹਾਨੂੰ 190 ਰੁਪਏ ਦੇ ਵਿੱਚ, ਤੇ ਜਿਹੜਾ ਮਿਲਦਾ ਤੁਹਾਨੂੰ 800 ਦਾ, 700 ਦਾ, ਉਹ ਦਵਾਂਗੇ 210 ਰੁਪਏ ਦੇ ਵਿੱਚ।
ਠੀਕ ਆ ਜੀ। ਲਓ ਜੀ, 210 ਰੁਪਏ।
210 ਰੁਪਏ ਦੇ ਵਿੱਚ ਚੈੱਕ ਕਰੋ ਡਿਜ਼ਾਈਨਿੰਗ ਆ, ਸਾਰੀ 210 ਦੇ ਵਿੱਚ ਡਿਜ਼ਾਈਨਿੰਗ ਆ।
ਹਾਂਜੀ, ਠੀਕ ਆ ਜੀ।
ਡਿਜ਼ਾਈਨ ਬਹੁਤ ਸੋਹਣੇ ਆ, ਚੈੱਕ ਕਰੀ ਜਾਓ ਤੇ ਸਕਰੀਨਸ਼ਾਟ ਲਈ ਜਾਓ ਜਿਨ੍ਹਾਂ ਨੂੰ ਚਾਹੀਦਾ ਮਾਲ, ਤੇ ਫਟਾਫਟ ਕਮੈਂਟਾਂ ਵਿੱਚ ਲਿਖੋ ਤੇ ਵਧੀਆ ਵਧੀਆ ਕਰੋ ਕਮੈਂਟ ਤੇ ਚੈਨਲ ਨੂੰ ਕਰ ਲਓ ਫੋਲੋ।
ਓਕੇ, ਠੀਕ ਆ ਜੀ, ਠੀਕ ਆ ਜੀ। ਹਾਂਜੀ, ਠੀਕ ਆ ਜੀ।
ਐਦਾਂ ਦੇ ਦੁਪੱਟਿਆਂ ਵਾਲੇ ਸੂਟ ਦੇ ਦਾਂਗੇ, ਹੈਵੀ ਦੁਪੱਟਿਆਂ ਵਾਲੇ 230 ਰੁਪਏ ਦੇ ਵਿੱਚ।
ਹਾਂਜੀ, ਲਓ ਜੀ, 230 ਰੁਪਏ ਦਾ।
ਦੁਪੱਟਾ ਚੈੱਕ ਕਰੋ, ਪੂਰੀ ਕਢਾਈ ਵਾਲਾ ਦੁਪੱਟਾ ਤੁਸੀਂ ਲੈਣੇ 650 ਤੇ ਸਾਡੇ ਕੋਲ ਲੈ ਜਾਓ 230 ਰੁਪਏ ਦੇ ਵਿੱਚ।
ਓਕੇ,
ਤੇ ਜਲਦੀ ਤੋਂ ਪਹਿਲਾਂ ਵਿਜ਼ਿਟ ਕਰੋ ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ ਤੇ ਘਰੇ ਬੈਠੇ ਕਮਾਣਾ 25 ਤੋਂ 50,000 ਰੁਪਇਆ, ਤੇ ਜਲਦੀ ਤੋਂ ਪਹਿਲਾਂ।
ਹਾਂਜੀ।